ਅਗਨੀਵੀਰ ਦਾ ਅਸੀਂ ਵਿਰੋਧ ਕਰਦੇ ਰਹੇ ਹਾਂ ਕਿ ਤੁਸੀਂ ਕਿਵੇਂ ਛੇ ਮਹੀਨੇ ਟ੍ਰੇਨਿੰਗ ਦਿਓਗੇ, ਸਾਢੇ ਤਿੰਨ ਸਾਲ ਉਹਨਾਂ ਦੀ ਨੌਕਰੀ ਹੈ, ਅਠਾਰਾਂ ਸਾਲ ਦੇ ਨੂੰ ਭਰਤੀ ਕਰੋਗੇ, ਬਾਈ ਸਾਲ ਦੇ ਰਿਟਾਇਰ ਹੋ ਕੇ ਆ ਜਾਣਗੇ। ਨਾ ਕੋਈ ਪੈਨਸ਼ਨ ਹੈ, ਨਾ ਕੋਈ ਭੱਤਾ ਹੈ। ਤੇ ਜਿਸ ਤਰੀਕੇ ਨਾਲ ਫੌਜ ਨੇ ਅੰਮ੍ਰਿਤਪਾਲ ਸਿੰਘ ਸ਼ਹੀਦ ਦੇ ਨਾਲ ਕੀਤਾ ਹੈ ਕਿ ਲਾਸ਼ ਜਿਹੜੀ ਉਹ ਪ੍ਰਾਈਵੇਟ ਐਂਬੂਲੈਂਸ ਦੇ ਵਿੱਚ ਲਿਜਾ ਕੇ ਉਹਨਾਂ ਦੇ ਪਰਿਵਾਰ ਨੂੰ ਦੇ ਆਏ। ਫੌਜ ਕਹਿ ਰਹੀ ਹੈ ਸਾਡੇ ਰੀਤੀ ਰਿਵਾਜ ਮੁਤਾਬਕ ਇਹਨਾਂ ਨੂੰ ਗਾਰਡ ਆਫ ਆਨਰ ਨਹੀਂ ਬਣਦਾ। ਕਿਉਂ ਬਣਦਾ ਜੀ? ਜਦੋਂ ਤੁਸੀਂ ਵਰਦੀ ਪਵਾਤੀ ਦੇਸ਼ ਦੀ ਤੇ ਉਹ ਤਾਂ ਫਿਰ ਦੇਸ਼ ਦਾ ਸ਼ਹੀਦ ਹੋ ਗਿਆ ਨਾ। ਪਰ Punjab ਸਰਕਾਰ ਦੀ ਨੀਤੀ 'ਚ ਕੋਈ ਫਰਕ ਨਹੀਂ। ਕੱਲ ਨੂੰ ਮੈਂ ਜਾਊਂਗਾ, ਪਹਿਲਾਂ ਮੈਂ ਉਹ ਛਾਜਲੀ ਦਾ ਮੁੰਡਾ ਜਿਹੜਾ ਸੰਗਰੂਰ ਜ਼ਿਲ੍ਹੇ ਦਾ ਸ਼ਹੀਦ ਹੋਇਆ ਉਹਦੇ ਘਰੇ ਜਾਊਂਗਾ, ਫਿਰ ਉਸ ਤੋਂ ਬਾਅਦ ਅੰਮ੍ਰਿਤਪਾਲ ਦੇ ਘਰੇ ਜਾਊਂਗਾ। ਅਸੀਂ ਕਰੋੜ ਕਰੋੜ ਰੁਪਏ ਦੇ ਚੈੱਕ ਸਾਡੇ ਤਿਆਰ ਨੇ। ਅਸੀਂ ਤਾਂ ਚਾਹੇ ਕੋਈ ਸਾਡਾ ਜਵਾਨ ਜਿਹੜਾ ਕਿਸੇ ਵੀ ਬਾਰਡਰ ਤੇ ਕਿਵੇਂ ਵੀ ਸ਼ਹੀਦ ਹੋਊਗਾ, ਅਸੀਂ ਤਾਂ ਸ਼ਹੀਦ ਮੰਨਾਂਗੇ ਉਹਨੂੰ। ਅਸੀਂ ਤਾਂ ਬਲਕਿ ਕੈਜੂਅਲਟੀ ਦਾ ਵੀ ਡਬਲ ਕਰਤਾ। ਜੇ ਛੱਬੀ ਤੋਂ ਇਕਵੰਜਾ ਪਰਸੈਂਟ ਕੈਜੂਅਲਟੀ ਹੈ ਤਾਂ ਪਹਿਲਾਂ ਜਿਹੜੇ ਪੈਸੇ ਸੀਗੇ ਉਹ ਪੰਦਰਾਂ ਲੱਖ ਮਿਲਦਾ ਸੀ, ਤੀਹ ਲੱਖ ਕਰ, ਜਿਹੜਾ ਇਕਵੰਜਾ ਤੋਂ ਪਚੱਤਰ ਵਾਲਾ ਵੀਹ ਮਿਲਦਾ ਸੀ, ਚਾਲੀ ਕਰਤਾ। ਪਰ ਮੈਂ ਸਲੂਟ ਕਰਦਾ ਅੰਮ੍ਰਿਤਪਾਲ ਨੂੰ, ਉਹਨਾਂ ਨੇ ਦੇਸ਼ ਦਾ ਨਾਮ ਉੱਚਾ ਕੀਤਾ। ਸ਼ਹੀਦ ਕਿਸੇ ਇੱਕ ਕੌਮ ਦੇ ਨਹੀਂ ਹੁੰਦੇ, ਸ਼ਹੀਦ ਦੇਸ਼ ਦੇ ਹੁੰਦੇ ਨੇ, ਸ਼ਹੀਦ ਪਰਿਵਾਰ ਦੇ ਨਹੀਂ ਹੁੰਦੇ, ਸ਼ਹੀਦ ਦੇਸ਼ ਦੇ ਹੁੰਦੇ ਨੇ।